ਔਰ ਅੱਜ ਵੀਰ ਇੱਕ ਬੜੀ ਦਰਦਨਾਕ ਵੀਡੀਓ ਸਾਹਮਣੇ ਆਈ ਹੈ। ਇੱਕ ਅੰਮ੍ਰਿਤਧਾਰੀ ਮਾਤਾ ਜੀ ਨੂੰ ਇੱਕ ਐਸਪੀ ਲੈਵਲ ਦੇ ਰੈਂਕ ਦਾ ਪੁਲਿਸ ਆਫੀਸਰ, ਪੰਜਾਬ ਪੁਲਿਸ ਦਾ ਆਫੀਸਰ ਆ, ਉਹ ਕੀ ਕਹਿ ਰਿਹਾ ਹੈ, ਕੀ ਲਫ਼ਜ਼ ਕੀ ਬੋਲ ਰਿਹਾ ਹੈ ਵੀਰਿਓ। ਮਤਲਬ ਪਰਸਨਲੀ ਤੌਰ ਤੇ ਇੱਕ ਐਸਪੀ ਲੈਵਲ ਦਾ ਪੁਲਿਸ ਅਫਸਰ ਔਰ ਇੱਕ ਅੰਮ੍ਰਿਤਧਾਰੀ ਮਾਤਾ, ਜਿਸ ਦਾ ਬੇਟਾ ਚਾਰ ਲੱਖ ਵੋਟਾਂ ਨਾਲ ਇਲਾਕੇ ਦੇ ਲੋਕਾਂ ਨੇ MP ਬਣਾ ਕੇ ਉਹਨੂੰ ਜਿਤਾਇਆ ਹੋਏ ਤੇ ਉਹਦੀ ਮਾਂ ਹੋਏ, ਤੇ ਆਹ ਦੇਖੋ ਕਿਵੇਂ ਉਹਦੇ ਨਾਲ ਜਿਹੜਾ ਬਿਹੇਵੀਅਰ ਆ, ਮਤਲਬ ਜਿਹੜੀ ਲੈਂਗੁਏਜ ਆ ਐਸਪੀ ਲੈਵਲ ਦੇ ਅਫਸਰ ਦੀ, ਉਹ ਲੈਂਗੁਏਜ ਤੁਸੀਂ ਦੇਖੋ ਕੀ ਆ। ਆਹ ਦੇਖੋ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਦੱਸ ਵੇਖੋ ਜੇ ਹੱਕ ਦੀ ਹੱਕ ਨਿਬੇੜੂਗਾ।
ਤੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੇਰਾ ਕੰਮ ਹੀ ਨਹੀਂ ਮੈਨੂੰ ਇਦਾਂ।
ਔਰ ਆਹ ਵੀਰਿਓ, ਜਿਹੜੇ ਲਾਸਟ ਲਾਈਨ ਆ, ਇਹ ਸ਼ਾਇਦ ਤੁਹਾਨੂੰ ਨਾ ਸਮਝ ਲੱਗੇ ਕਿ ਬੜੀ ਕਮਾਈ ਹੋ ਗਈ ਆ, ਬੜੀ ਕਮਾਈ ਕਰ ਲਈ ਆ ਤੁਸੀਂ, ਬੜੀ ਕਮਾਈ ਹੋ ਗਈ ਆ। ਤੇਰੇ ਮੁੰਡੇ ਨੇ ਅਹ, ਪੰਜਾਬ ਨੂੰ ਅੱਗ ਲਾਈ, ਤੂੰ ਤੂੰ ਚੱਲ ਤੂੰ ਉਧਰ ਜਾ ਕੇ ਗੱਲ ਕਰ, ਤੇਰਾ ਤੂੰ ਅੱਗ ਲਾਤੀ ਤੇਰੇ ਮੁੰਡੇ ਨੇ, ਮਤਲਬ ਬਥੇਰੀ ਕਮਾਈ ਕਰ ਲਈ ਆ ਤੁਸੀਂ। ਮਤਲਬ ਇਹ ਲਫ਼ਜ਼ ਇੱਕ ਐਸਪੀ ਲੈਵਲ ਦਾ ਆਫੀਸਰ ਹੋਏ ਤੇ ਉਹ ਪੰਜਾਬ ਪੁਲਿਸ ਦਾ, ਤੇ ਉਹਦੇ ਮੂੰਹ ਦੇ ਵਿੱਚੋਂ ਨਿਕਲ ਰਹੇ ਨੇ। ਔਰ ਅੰਮ੍ਰਿਤਧਾਰੀ ਇੱਕ ਮਾਂ ਜਿਹਦਾ ਬੱਚਾ ਜਿੱਤਿਆ ਹੋਇਆ ਮੌਕੇ ਦਾ MP ਔਰ ਤਿੰਨ ਚਾਰ ਲੱਖ ਲੋਕਾਂ ਦੀ ਵੋਟ ਦੇ ਨਾਲ। ਉਦਾਂ ਹੀ ਸੰਵਿਧਾਨ ਨੂੰ ਮੰਨਦੇ ਆ ਨਾ ਅਸੀਂ, ਲੋਕਤੰਤਰ ਤੇ ਵਿਸ਼ਵਾਸ ਰੱਖਦੇ ਆ ਨਾ, ਫਿਰ ਉਸੇ ਲੋਕਤੰਤਰ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ MP ਬਣਾਇਆ, ਸਵਰਨਜੀਤ ਅਹ, ਵੀਰ ਜੀ, ਸਰਬਜੀਤ ਵੀਰ ਹੁਣਾਂ ਨੂੰ ਉਹਨਾਂ ਨੇ ਮਤਲਬ ਪ- ਅਹ, ਵੋਟਾਂ ਪਾਈਆਂ, ਲੋਕਤੰਤਰ ਨੇ ਪਾਈਆਂ ਨਾ, ਤੇ ਫਿਰ ਅਸੀਂ ਉਹਨਾਂ ਨੂੰ ਕਿਉਂ, ਮਤਲਬ ਉਹਨਾਂ ਦੇ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਇਦਾਂ ਦੀ ਭੱਦੀ ਲਫ਼ਜ਼ ਜਿਹੜੇ ਨੇ ਲਫ਼ਜ਼ ਬੋਲੇ ਨੇ। ਪਹਿਲੀ ਤਾਂ ਗੱਲ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਦੇਖੋ ਮੌਜੂਦਾ ਸਰਕਾਰ ਨੂੰ ਇੱਕ ਮੈਂ ਜ਼ਰੂਰ ਗੱਲ ਕ- ਕਹਿੰਦਾ ਹਾਂ ਕਿ ਇਹ ਇਹ ਦੇਖੋ, ਇਹ ਜਨਤਾ ਜਨਤਾ ਲੋਕ ਲੋਕਤੰਤਰ ਹੈ, ਜਨਤਾ ਹੈ, ਇਹ ਜਨਤਾ ਨੇ ਤੁਹਾਨੂੰ ਬਣਾਇਆ ਔਰ ਇਹ ਜਨਤਾ ਨੇ ਹੀ ਫੈਸਲਾ, ਇਹਦੀ ਜਨਤਾ ਦੀ ਕਚਹਿਰੀ ਵਿੱਚ ਹਰ ਇੱਕ ਚੀਜ਼ ਦਾ ਫੈਸਲਾ ਹੋਣਾ ਹੁੰਦਾ। ਔਰ ਅੱਜ ਫੈਸਲਾ ਤੁਹਾਨੂੰ ਜਨਤਾ ਨੇ ਪਾਵਰ ਦਿੱਤੀ ਹੈ, ਲੋਕਾਂ ਨੇ ਅੱਖਾਂ ਬੰਦ ਕਰਕੇ ਵੋਟਾਂ ਪਾਤੀਆਂ ਸੀ ਤੁਹਾਨੂੰ, ਕਿਉਂਕਿ ਅਕਾਲੀਆਂ ਤੋਂ ਵੀ ਲੋਕ ਦੁਖੀ ਸਨ। ਉਹਨਾਂ ਕੋਟਕਪੁਰੇ, ਮਤਲਬ ਕੋਟਕਪੁਰੇ 'ਚ ਕਿੱਦਾਂ ਸਿੱਧੀਆਂ ਗੋਲੀਆਂ ਇਹਨਾਂ ਸੁਮੇਧ ਸੈਣੀ ਨੂੰ ਬਣਾ ਦਿੱਤਾ ਸੀਗਾ ਡੀਜੀਪੀ ਅਕਾਲੀਆਂ ਨੇ, ਔਰ ਕੋਟਕਪੁਰੇ 'ਚ ਸਿੱਧੀਆਂ ਗੋਲੀਆਂ ਚਲਾਈਆਂ ਸੀ ਸੰਗਤ ਤੇ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਸੀ ਸੰਗਤ। ਔਰ ਉਹਨਾਂ ਨੂੰ ਵੀ ਅੱਜ ਉਹਨਾਂ ਦਾ ਕੀ ਹਸਰ, ਜੇ ਕਾਂਗਰਸ ਨੇ ਅੱਤ ਚੁੱਕੀ ਸੀ ਤੇ ਉਹਨਾਂ ਦਾ ਵੀ ਕੀ ਹਸਰ ਕੀਤਾ ਇਸ ਲੋਕਤੰਤਰ ਨੇ। ਇਹ ਪੰਜਾਬ ਦੇ ਕ੍ਰਾਂਤੀਵੀਰ ਇਸ ਪੰਜਾਬ ਦਾ ਜਿਹੜਾ ਕੱਲਾ ਕੱਲਾ ਵੋਟਰ ਵੀ ਕ੍ਰਾਂਤੀਕਾਰੀ ਹੈ, ਇਹ ਚੀਜ਼ ਚੇਤੇ ਰੱਖਿਓ। ਔਰ ਉਹਨਾਂ ਦੋਨਾਂ ਨੇ ਅੱਤ ਚੁੱਕੀ ਹੀ, ਉਹਨਾਂ ਨੂੰ ਪਰੇ ਕਰਕੇ ਔਰ ਤੁਹਾਨੂੰ ਅੱਗੇ ਲੈ ਕੇ ਆਏ ਔਰ ਅੱਖਾਂ ਬੰਦ ਪਾ ਕਰਕੇ ਤੁਹਾਨੂੰ ਵੋਟਾਂ ਪਾ ਕੇ ਉਹਨਾਂ ਤੀਜਾ ਧੜਾ ਪੰਜਾਹ ਸਾਲ ਬਾਅਦ ਪੰਜਾਬ 'ਚ ਖੜਾ ਕਰ ਦਿੱਤਾ ਪੰਜਾਬ ਦੇ ਕ੍ਰਾਂਤੀਕਾਰੀ ਲੋਕਾਂ ਨੇ। ਔਰ ਅੱਜ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਮਨ ਦੁਖਦਾ ਹੈ ਵੀਰਿਓ। ਕੀ ਫਾਇਦਾ ਹੋਇਆ ਜੇ ਲੋਕਾਂ ਨੇ ਇੰਨਾ ਵਿਸ਼ਵਾਸ ਕੀਤਾ ਤੁਹਾਡੇ ਤੇ, ਕੀ ਫਾਇਦਾ ਮਿਲ ਰਿਹਾ ਹੈ? ਅੱਜ ਪੰਜਾਬ ਜਿਹੜਾ ਹੈ ਪੂਰੀ ਤਰ੍ਹਾਂ ਪੰਜਾਬ ਦੇ ਹਾਲਾਤ ਜਿਹੜੇ ਨਾਜ਼ੁਕ ਬਣੇ ਹੋਏ ਹਨ। ਆਏ ਦਿਨ ਵਾਰਦਾਤ, ਪੁਲਿਸ ਡਿਪਾਰਟਮੈਂਟ ਨੂੰ ਤੁਸੀਂ ਇੰਨੀ ਖੁੱਲ੍ਹ ਦੇ ਦਿੱਤੀ ਹੈ ਕਿ ਉਹ ਇੱਕ ਜਗ੍ਹਾ ਬੰਦਾ ਮਾਰਦੇ ਨੇ, ਉਹ ਰਸਤੇ 'ਚ ਆਉਂਦੇ ਆਉਂਦੇ ਪੰਜ ਬੰਦੇ ਨੇ ਇੱਕ ਜਗ੍ਹਾ ਐਨਕਾਊਂਟਰ ਕਰਕੇ ਆ ਰਹੇ ਨੇ, ਸ਼ਰਾਬ ਨਾਲ ਰੱਜੇ ਨੇ, ਔਰ ਚਵੇਂ ਪੰਜੇ ਹੀ ਜਿਹੜੇ ਪੁਲਿਸ ਦੇ ਬੰਦੇ ਨੇ ਇੰਸਪੈਕਟਰ ਲੈਵਲ ਦੇ ਨੇ, ਚਵੇਂ ਪੰਜੇ। ਔਰ ਰਸਤੇ ਦੇ ਵਿੱਚ ਕਰਨਲ ਬਾਠ ਨੂੰ ਔਰ ਉਹਦੇ ਬੱਚੇ ਨੂੰ ਬੁਰੀ ਤਰ੍ਹਾਂ ਸ਼ਰਾਬ ਦੇ ਨਸ਼ੇ 'ਚ ਚੂਰ ਔਰ ਕਾਨੂੰਨ ਨੂੰ ਪੂਰੀ ਤਰ੍ਹਾਂ ਤਾੜ ਤਾੜ ਕਰਦਿਆਂ ਕਰਨਲ ਸੰਧੂ ਕਰਨਲ ਬਾਠ ਦੇ ਕਿੱਦਾਂ ਉਹਨੂੰ ਇਹ ਕੁੱਟਦੇ ਨੇ, ਮਾਰ-ਮਾਰ ਉਹਦਾ ਮੂੰਹ ਸੁਜਾ ਦਿੰਦੇ ਨੇ, ਬੱਚੇ ਦੀ ਬਾਂਹ ਤੋੜ ਦਿੰਦੇ ਨੇ ਔਰ ਨਾਲ ਉਹਨੂੰ ਕਹਿੰਦੇ ਨੇ ਕਿ ਇੱਕ ਠੋਕ ਕੇ ਆਏ ਆ, ਇੱਕ ਮਤਲਬ ਠੋਕ ਕੇ ਆਏ ਆ ਐਨਕਾਊਂਟਰ ਔਰ ਦੂਜਾ ਲੋੜ ਪੈਣ ਤੇ ਤੇਰਾ ਵੀ ਕਰ ਦਾਂਗੇ। ਇਹ ਪੁਲਿਸ ਦੀ ਵਰਡਿੰਗ ਹੈ। ਇਹ ਮੌਜੂਦਾ ਜਿਹੜਾ ਸਾਡਾ ਪ੍ਰਸ਼ਾਸਨ ਆ, ਉਹਦੀ ਮਾਨਸਿਕਤਾ ਜਿਹੜੀ ਹੈ ਪੰਜਾਬ ਪੁਲਿਸ ਡਿਪਾਰਟਮੈਂਟ ਦੀ, ਉਹ ਇਹ ਇਸ ਤਰ੍ਹਾਂ ਦੀ ਹੋ ਚੁੱਕੀ ਹੈ। ਇਹ ਸਿਰਫ ਜਦੋਂ ਅਸੀਂ ਜ਼ਿਆਦਾ ਖੁੱਲ੍ਹ ਦੇ ਦਿੰਦੇ ਆ ਕਿਸੇ ਵੀ ਡਿਪਾਰਟਮੈਂਟ ਨੂੰ, ਔਰ ਉਹਦੇ ਰਿਜ਼ਲਟ ਇਦਾਂ ਹੀ ਨਿਕਲਦੇ ਨੇ। ਮੈਂ ਬਾਦਲਾਂ ਦਾ ਚੇਤਾ ਕਰਾਇਆ, ਸੁਮੇਧ ਸੈਣੀ ਨੂੰ ਡੀਜੀਪੀ ਬਣਾਤਾ। ਇਹ ਉਹੀ ਸੁਮੇਧ ਸੈਣੀ ਉੱਨੀ ਸੌ ਚੁਰਾਸੀ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਕਾਲਾ ਦੌਰ ਚੱਲਿਆ ਸੀਗਾ ਔਰ ਉਸ ਕਾਲੇ ਦੌਰ ਦੇ ਵਿੱਚ ਸੁਮੇਧ ਸਿੰਘ ਸੈਣੀ ਹੁਣਾਂ ਨੇ ਔਰ ਕੁਝ ਹੋਰ ਅਫਸਰਾਂ ਨੇ ਮਤਲਬ ਉਹ ਅੱਤ ਮਚਾਈ ਹੀ ਕਿ ਲੂੰ ਕੰਡੇ ਖੜੇ ਹੋ ਜਾਂਦੇ ਹਨ ਵੀਰਿਓ ਗੱਲਾਂ ਚੇਤੇ ਕਰਕੇ। ਨਾਮ ਚੇਤੇ ਹੈ ਨਾ, ਨਿਹੰਗ ਅਜੀਤ ਸਿੰਘ ਪੂਹਲਾ, ਉਹ ਸੁਮੇਧ ਸਿੰਘ ਸੈਣੀ ਤੇ ਨਿਹੰਗ ਪੂਹਲਾ ਔਰ ਕੁਝ ਅਫਸਰ ਹੋਰ ਮੇਰੇ ਦਿਮਾਗ ਚੋਂ ਨਿਕਲ ਰਹੇ ਹਨ, ਸੀਨੀਅਰ ਕੇਪੀਐਸ ਗਿੱਲ ਵਰਗੇ। ਔਰ ਇਹਨਾਂ ਨੇ ਉਹ ਅੱਤ ਮਚਾਈ ਹੀ ਪੰਜਾਬ ਦੇ ਵਿੱਚ। ਕਾਰਨ ਕੀ ਕਿ ਇਹਨਾਂ ਨੂੰ ਖੁੱਲ੍ਹ ਦੇਤੀ ਸੀ, ਪੁਲਿਸ ਡਿਪਾਰਟਮੈਂਟ ਨੂੰ ਖੁੱਲ੍ਹ ਦੇਤੀ ਸਰਕਾਰ ਨੇ, ਜੋ ਮਰਜ਼ੀ। ਔਰ ਇਹਨਾਂ ਨੇ ਨਿਹੰਗ ਅਜੀਤ ਸਿੰਘ ਪੂਹਲੇ ਵਰਗੇ ਇੰਨੇ ਦਰਿੰਦੇ ਬੰਦੇ, ਇਹਨਾਂ ਨੇ ਉਹਨਾਂ ਨੂੰ ਖੁੱਲ੍ਹ ਦੇ ਕੇ ਛੱਡਤਾ ਸੀਗਾ ਸਮਾਜ ਦੇ ਵਿੱਚ ਵੀ ਜੋ ਦਿਲ ਕਰਦਾ ਕਰੋ। ਔਰ ਬੁਲਟ ਪ੍ਰੂਫ ਗੱਡੀਆਂ, ਏਕੇ ਸੰਤਾਲੀਆਂ ਵੱਡੀਆਂ ਵੱਡੀਆਂ ਡਰਮ ਮਸ਼ੀਨ ਗੰਨਾਂ ਦਿੱਤੀਆਂ ਉਹਨੂੰ, ਨਾਲ ਐਸਐਚਓ ਡਿਪਟੀ ਲੈਵਲ ਦੇ ਮਤਲਬ ਪੁਲਿਸ ਅਫਸਰ ਲਾਏ, ਪੰਜਾਬ ਪੁਲਿਸ ਦੇ ਅਫਸਰ, ਜ਼ੈਡ ਪਲੱਸ ਸਿਕਿਉਰਿਟੀ, ਔਰ ਨਾਲ ਉਹਦੇ ਚਾਲੀ ਪੰਜਾਹ ਪੰਜਾਬ ਪੁਲਿਸ ਦੇ ਆਫੀਸਰ ਤੇ ਮੁਲਾਜ਼ਮ ਜਾਇਆ ਕਰਦੇ ਸਨ ਨਿਹੰਗ ਅਜੀਤ ਸਿੰਘ ਪੂਹਲੇ ਦੇ ਨਾਲ, ਔਰ ਛੋਟੀਆਂ ਛੋਟੀਆਂ ਬੱਚੀਆਂ ਨੂੰ ਚੁੱਕ ਕੇ ਲੈ ਜਾਂਦੇ ਸਨ। ਜੋਗਾ ਸਿੰਘ ਜੋਗੀ ਦੀ ਛੋਟੀ ਜਿਹੀ ਬੱਚੀ ਚੱਕ ਕੇ ਲੈ ਗਏ ਔਰ ਗੈਂਗ ਰੇਪ ਵੀਰਿਓ, ਨਾਲ ਪੁਲਿਸ, ਨਾਲ ਪੁਲਿਸ ਦੇ ਦਿੱਤੇ ਸਰਕਾਰੀ ਹਥਿਆਰ, ਔਰ ਨਾਲ ਸੁਮੇਧ ਸਿੰਘ ਸੈਣੀ ਡੀਜੀਪੀ ਹੁਣਾਂ ਦਾ ਪ੍ਰੋਪਰ ਸਾਥ, ਔਰ ਨਾਲ ਬਲੈਕ ਜ਼ੈਡ ਸਿਕਿਉਰਿਟੀ, ਔਰ ਨਾਲ ਪੂਹਲੇ ਨੂੰ ਕਹਿੰਦੇ ਸੀ ਜੋ ਦਿਲ ਕਰਦਾ ਹੈ ਕਰ। ਜਦੋਂ ਖੁੱਲ੍ਹ ਦੇਤੀ ਉਹਨੇ ਫਿਰ ਕੋਈ ਬੱਚੀ ਨਹੀਂ ਵੇਖੀ, ਕੋਈ ਪਰਿਵਾਰ ਨਹੀਂ ਵੇਖਿਆ, ਪਰਿਵਾਰਾਂ ਦੇ ਪਰਿਵਾਰ ਜੀਂਦਿਆਂ ਨੂੰ ਅੱਗ ਲਗਾ ਕੇ ਜਲਾ ਦਿੱਤਾ, ਛੋਟੇ ਛੋਟੇ ਬੱਚਿਆਂ ਦੇ ਮੂੰਹ ਤੇ ਗੋਲੀਆਂ ਮਾਰਤੀਆਂ, ਦੁੱਧ ਚੁੰਘਦੀਆਂ ਬੱਚੀਆਂ ਨੂੰ ਉਡਾ ਦਿੱਤਾ। ਜਿਹਦੇ ਘਰ ਦੇ ਵਿੱਚ ਜਾ ਕੇ ਉਹਦੀ ਫੈਮਿਲੀ ਨੂੰ ਮਾਰਨ ਜਾਂਦੇ ਸਨ, ਉਹ ਸਾਰੀ ਫੈਮਿਲੀ ਨੂੰ ਮਾਰ ਕੇ, ਔਰ ਜਿਹੜੇ ਘਰ 'ਚ ਡੰਗਰ ਵੱਛਾ ਬੰਨ੍ਹਿਆ ਹੁੰਦਾ ਸੀ, ਉਹ ਡੰਗਰ ਵੱਛੇ ਵੱਲ ਵੀ ਇੱਕ ਬਰਸਟ ਮਾਰ ਦਿੰਦੇ ਸਨ ਏਕੇ ਸੰਤਾਲੀ ਦਾ, ਡੰਗਰ ਵੱਛਾ ਵੀ ਮਾਰ ਕੇ ਜਾਂਦੇ ਸਨ। ਇੰਨੀ ਦਰਿੰਦਗੀ। ਔਰ ਉਹ ਕੌਣ ਸੀ? ਉਹ ਹੀ ਸੁਮੇਧ ਸਿੰਘ ਸੈਣੀ ਹੁਣਾਂ ਵਰਗੇ ਪੁਲਿਸ ਅਫਸਰ, ਕੇਪੀਐਸ ਗਿੱਲ ਵਰਗੇ ਔਰ ਨਿਹੰਗ ਅਜੀਤ ਸਿੰਘ ਪੂਹਲੇ ਵਰਗੇ, ਜਿਨ੍ਹਾਂ ਨੂੰ ਪੰਜਾਹ ਪੰਜਾਹ ਸੱਠ ਸੱਠ ਬਲੈਕ ਜ਼ੈਡ ਸਿਕਿਉਰਿਟੀਆਂ ਔਰ ਪੰਜਾਬ ਪੁਲਿਸ ਦੇ ਘੱਟੋ ਘੱਟ ਚਾਲੀ ਪੰਜਾਹ ਪੁਲਿਸ ਅਫਸਰ ਇਹਦੇ ਨਾਲ ਚੱਲਦੇ ਹੁੰਦੇ ਸਨ, ਔਰ ਬੁਲਟ ਪ੍ਰੂਫ ਗੱਡੀਆਂ ਦਾ ਕਾਫਲਾ। ਔਰ ਔਰ ਉਹ ਦੌਰ ਜਿਹੜਾ ਹੈ, ਮੈਂ ਤਾਂ ਮੇਰਾ ਧਿਆਨ ਗਿਆ ਉਧਰ ਨੂੰ ਕਿ ਜਿੱਦਾਂ ਇਹਨਾਂ ਕਰਨਲ ਬਾਠ ਨਾਲ ਕੀਤਾ ਔਰ ਉਹਨੂੰ ਕਹਿ ਰਹੇ ਨੇ ਕਿ ਇੱਕ ਠੋਕ ਕੇ ਆਏ ਆ ਐਨਕਾਊਂਟਰ ਕਰਕੇ ਤੇ ਤੈਨੂੰ ਵੀ ਠੋਕਾਂਗੇ। ਇਦਾਂ ਦੀਆਂ ਪੁਲਿਸ ਦੀਆਂ ਵਰਡ ਜਿਹੜੀਆਂ ਵਰਡਸ ਨੇ ਪੁਲਿਸ ਦੇ, ਔਰ ਪੁਲਿਸ ਪ੍ਰਸ਼ਾਸਨ ਨੂੰ ਇਦਾਂ ਖੁੱਲ੍ਹ ਦਵਾਂਗੇ ਜਿੱਦਾਂ ਇਹਨਾਂ ਨੇ ਉਦੋਂ ਕੀਤੀ ਸੀ। ਫਿਰ ਅਕਾਲੀਆਂ ਨੇ ਦਿੱਤੀ ਖੁੱਲ੍ਹ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬਣਾ ਕੇ, ਤੇ ਉਹਨੇ ਕੋਟਕਪੁਰੇ ਦੇ ਵਿੱਚ ਜਾ ਕੇ ਸਿੱਧੀਆਂ ਹੀ ਗੋਲੀਆਂ ਮਾਰੀਆਂ ਸਨ। ਨਾਲ ਹੋਰ ਦੇਖੋ, ਉਦੋਂ ਖੁੱਲ੍ਹ ਦਿੱਤੀ ਸੀ ਨਾ, ਮੈਂ ਖੁਦ ਗਿਆ ਸੀ ਉਦੋਂ, ਮੈਂ ਨਵਾਂ ਨਵਾਂ ਜੇਲ੍ਹ ਚੋਂ ਬਾਹਰ ਆਇਆ ਸੀ, ਅਨੰਗ ਨਿਹੰਗ ਪੂਹਲੇ ਵਾਲੇ ਕੇਸ ਚੋਂ ਨਵਾਂ ਨਵਾਂ ਮੈਂ ਬਾਹਰ ਆਇਆ ਸੀ, ਤੇ ਮੈਂ ਉੱਧਰ ਉੱਥੇ ਗਿਆ ਸੀ ਜਿਹੜੇ ਲੋਕ ਲੋਕਾਂ ਦੇ ਗੋਲੀਆਂ ਵੱਜੀਆਂ ਸਨ, ਜਿਹੜੇ ਬਚ ਗਏ ਸਨ, ਔਰ ਉਹਨਾਂ ਕਿਹਾ ਕਿ ਭਾਜੀ ਵਾਹਿਗੁਰੂ ਦਾ ਜਾਪ ਕਰ ਰਹੇ ਸਨ, ਔਰ ਪੁਲਿਸ ਨੇ ਜਦੋਂ ਅਸੀਂ ਭੱਜੇ, ਇੱਕ ਬੰਦੇ ਦੇ ਗੋਲੀ ਵੱਜੀ, ਜਦੋਂ ਦੌੜੇ ਸਾਡੇ ਮਗਰ, ਉਹਨਾਂ ਦੇ ਬੈਕ ਤੇ ਗੋਲੀਆਂ ਵੱਜੀਆਂ ਸਨ। ਜਦੋਂ ਅਸੀਂ ਇਹਨਾਂ ਨੂੰ ਖੁੱਲ੍ਹ ਦੇ ਦਿੰਦੇ, ਫਿਰ ਇਹ ਪੂਰਾ ਖੂੰਖਾਰ ਇਹਨਾਂ ਵਿੱਚ ਉਹੀ ਰੂਹ ਆ ਜਾਂਦੀ ਹੈ ਫਿਰ ਕੇਪੀਐਸ ਗਿੱਲ ਵਰਗੀ। ਚਲੋ ਸਾਰਾ ਪ੍ਰਸ਼ਾਸਨ ਤਾਂ ਨਹੀਂ ਮਾੜਾ ਹੁੰਦਾ, ਪਰ ਫਿਰ ਵੀ ਪਚਾਨਵੇਂ ਪਰਸੈਂਟ ਇਹ ਡਿਪਾਰਟਮੈਂਟ ਨੂੰ ਮੈਂ ਬੜੇ ਨਜ਼ਦੀਕੀ ਨਾਲ ਜਾਣਦਾ ਹਾਂ ਔਰ ਮੈਂ ਇਹੀ ਮੌਜੂਦਾ ਸਰਕਾਰ ਨੂੰ ਕਹਾਂਗਾ ਕਿ ਇਹਨਾਂ ਨੂੰ ਥੋੜਾ ਜਿਹਾ ਕੰਟਰੋਲ 'ਚ ਕਰੋ। ਤੁਹਾਡੇ ਕੋਲ ਦੋ ਸਾਲ ਨੇ, ਅਜੇ ਵੀ ਪੰਜਾਬ ਦੇ ਸਿਸਟਮ ਨੂੰ ਅਜੇ ਵੀ ਤੁਸੀਂ ਸੁਧਾਰੋ ਔਰ ਲੋਕਾਂ ਦੀ ਵੈਲ ਵਿਸ਼ਿਸ਼ ਲਓ। ਔਰ ਲੋਕਾਂ ਨੇ ਤੁਹਾਨੂੰ ਬੜੇ ਮਾਣ ਤਾਣ ਦੇ ਨਾਲ ਲੈ ਕੇ ਆਏ ਸਨ, ਅੱਖਾਂ ਬੰਦ ਕਰਕੇ ਤੁਹਾਨੂੰ ਉਹਨਾਂ ਨੇ ਤਾਜ ਤੇ ਬਿਠਾਇਆ ਸੀ, ਪਾਵਰ ਦਿੱਤੀ ਸੀ। ਕਿਸਾਨ ਸੜਕਾਂ ਤੇ ਰੁੱਲਦੇ ਪਏ ਨੇ, ਇੱਕ ਇੱਕ ਆਮ ਵਪਾਰੀ, ਇੱਕ ਚੰਗਾ ਸਮਾਜਿਕ ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ, ਦੂਜੇ ਦਿਨ ਵਾਰਦਾਤ। ਔਰ ਪੁਲਿਸ ਨੂੰ ਇੰਨੀ ਖੁੱਲ੍ਹ ਆ ਕਿ ਐਨਕਾਊਂਟਰ, ਜਿੰਨਾ ਐਨਕਾਊਂਟਰ ਉਹ ਸਿੱਧਾ ਠੋਕ ਕੇ ਕਹਿੰਦੇ ਨੇ ਵੀ ਇੱਕ ਠੋਕਿਆ ਜੇ ਤੇ ਤੈਨੂੰ ਵੀ ਠੋਕ ਦਾਂਗੇ। ਤੇ ਕਰਨਲ ਬਾਠ ਵਰਗੇ ਬੰਦਿਆਂ ਨੂੰ ਇਨਸਾਫ ਦਿਵਾਉਣ ਵਾਸਤੇ ਸੀਬੀਆਈ ਨੂੰ ਆਉਣਾ ਪੈ ਰਿਹਾ ਹੈ ਪੰਜਾਬ 'ਚ। ਸੋ ਮੈਂ ਵੀਰੋ ਇੱਥੇ ਬਸ ਇਹੀ ਗੱਲ ਕਹਿਣੀ ਚਾਹੁੰਦਾ ਹਾਂ ਕਿ ਮਤਲਬ ਸਾਨੂੰ ਕਿਸੇ ਪਾਰਟੀ ਬਾਜੀ ਨਾਲ ਕੋਈ ਮਤਲਬ ਨਹੀਂ। ਮੈਂ ਤੇ ਇਹ ਗੱਲ ਕਹਿੰਦਾ ਹਾਂ ਕਿ ਇਹਨਾਂ ਨੂੰ ਇੰਨੀ ਖੁੱਲ੍ਹ ਨਾ ਦਿਓ, ਥੋੜਾ ਜਿਹਾ ਕੰਟਰੋਲ 'ਚ ਲਿਆਓ ਔਰ ਪੰਜਾਬ ਦੇ ਜਿਹੜੇ ਹੱਥੋਂ ਨਿਕਲਦੇ ਪਏ ਹਾਲਾਤ ਨੇ ਇਹਨਾਂ ਨੂੰ ਕਾਬੂ ਕਰੋ ਔਰ ਲੋਕਾਂ ਨੂੰ ਵੀ ਚੈਨ ਦਾ ਸਾਹ ਆਏ। ਔਰ ਦੋ ਸਾਲ ਪਏ ਨੇ ਔਰ ਜੋ ਲੋਕ ਕਹਿੰਦੇ ਨੇ, ਜੋ ਕਿਸਾਨਾਂ ਦੀਆਂ ਮੰਗਾਂ, ਜੋ ਲੋਕਾਂ ਦੀਆਂ ਮੰਗਾਂ ਨੇ, ਜੋ ਲੋਕ ਜਿਹਦਾ ਲੋਕਾਂ ਨੂੰ ਖੁਸ਼ੀ ਮਿਲਦੀ ਆ ਉਹ ਕੰਮ ਕਰੋ, ਤਾਂ ਕਿ ਹਰ ਪੰਜਾਬ ਦਾ ਵਸਿੰਦਾ ਕਵੇ ਕਿ ਯਾਰ ਅਸੀਂ ਵਧੀਆ ਫੈਸਲਾ ਲਿਆ ਸੀ। ਅਸੀਂ ਉਹਨਾਂ ਦੋਨਾਂ ਕੋਲੋਂ ਪੰਜ ਸਾਲ ਉਹਨਾਂ ਕੋਲ ਕੁੱਟ ਖਾਂਦੇ ਸੀ, ਪੰਜ ਸਾਲ ਉਹਨਾਂ ਕੋਲ ਕੁੱਟ ਖਾਂਦੇ ਸੀ, ਹਾਰ ਕੇ ਅਸੀਂ ਫੈਸਲਾ ਲਿਆ ਤੇ ਸਾਡਾ ਆਹ ਲਿਆ ਹੋਇਆ ਫੈਸਲਾ ਮਤਲਬ ਬਹੁਤ ਹੀ ਵਧੀਆ।